ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab ਟੀਵੀ ਤੇ ਮੈਂ ਹਾਡੀ ਸਿੰਘ ਜੈਲਦਾਰ। ਯਾਰ, ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਨੂੰ ਦੇਖ ਕੇ ਤੁਹਾਨੂੰ ਹਾਸਾ ਜ਼ਰੂਰ ਆਵੇਗਾ। ਯਾਰ, ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਕੁੜੀ ਜੋ ਆਪਣੀ ਵੀਡੀਓ ਬਣਾ ਰਹੀ ਹੈ ਤੇ ਕਹਿ ਰਹੀ ਹੈ ਕਿ ਮੈਂ ਭਾਪਿਆਂ ਦੀ ਕੁੜੀ ਹਾਂ ਤੇ ਕਾਸ਼ ਮੈਂ ਭਾਪਿਆਂ ਦੀ ਕੁੜੀ ਨਾ ਹੁੰਦੀ, ਕਿਉਂਕਿ ਭਾਪਿਆਂ ਦੀਆਂ ਕੁੜੀਆਂ ਬਹੁਤ ਹੀ ਗੋਲ ਮਟੋਲ ਜੀਆਂ ਹੁੰਦੀਆਂ ਨੇ ਤੇ ਮੈਂ ਵੀ ਇਵੇਂ ਦੀ ਸੀ, ਪਰ ਹੁਣ ਮੈਂ ਭਾਰ ਆਪਣਾ ਘਟਾਇਆ ਏ, ਪਰ ਮੇਰਾ ਹੁਣ ਮਿੱਠਾ ਖਾਣ ਨੂੰ ਦਿਲ ਕਰਦਾ ਪਿਆ, ਮੈਂ ਕੀ ਕਰਾਂ? ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਕਾਸ਼ ਮੈਂ ਭਾਪਿਆਂ ਦੀ ਕੁੜੀ ਨਾ ਹੁੰਦੀ। ਭਾਪਿਆਂ ਦੀ ਕੁੜੀ ਨਾ ਗੋਲ ਮੋਲ ਮਟੋਲਾ, ਸੌਰੀ ਮਟੋਲਾ, ਗੋਲ ਮਟੋਲ ਪੂਰਾ ਐਨ ਭੜੋਲਾ ਹੁੰਦੀਆਂ ਨੇ। ਮੈਂ ਵੀ ਪਹਿਲਾਂ ਸੀਗੀ, ਇਹ ਤਾਂ ਚਲੋ ਥੋੜਾ ਬਹੁਤ weight ਘੱਟ ਕਰ ਲਿਆ, ਪਰ ਹੁਣ ਮੈਨੂੰ ਬਹੁਤ ਜ਼ਿਆਦਾ ਮਿੱਠਾ ਖਾਣ ਤੇ ਦਿਲ ਹੋ ਰਿਹਾ।
ਹਾਂਜੀ, ਫਿਰ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।